ਅੱਜ ਅਸੀਂ ਫੇਰ ਆਏ ਆਂ ਨਾਰੀਅਲ ਕੱਢਣ, ਆ ਵੇਖੋ ਜੀ।
ਹਾਂਜੀ, ਤੇ ਦੇਖਦੇ ਆਂ ਅੱਜ ਕੀ ਬਣਦਾ।
ਚਲੋ ਵੇਹਨੇ ਆਂ।
ਅੱਜ ਤਾਂ ਚਾਰੇ ਪਾਸੇ ਖਾਲੀ ਖਾਲੀ ਜਿਹਾ ਲੱਗਦਾ ਬਈ। ਤੇ ਉਧਰੋਂ ਆ ਰਿਹਾ ਨਾਰੀਅਲ। ਚਲੋ ਬਈ, ਉਹਦੇ ਕੋਲੇ ਚੱਲੋ। ਤੇ ਅੱਜ ਅਸੀਂ ਜਮਾਂ ਐਨ ਮੌਕੇ ਤੇ ਆ ਗਏ ਵੀ, ਹੈਂ? ਹਾਂ, ਤੇ ਦੇਖਦੇ ਆਂ ਕੀ ਬਣਦਾ ਵੀ 100% ਛੋਲਕ ਆ ਕਿ ਨਾਰੀਅਲ ਆ, ਹੈਂ? ਤੇ ਅੱਜ ਥੋੜ੍ਹੀ ਜਿਹੀ ਸਾਡੇ ਨਾਲ ਅੰਡਰ ਮਿਸਟੇਕ, ਅੱਜ ਨਾਰੀਅਲ ਦੀ ਥਾਂ ਤੇ ਖਾਵਾਂਗੇ ਕਿੰਨੂ ਸ਼ਿੰਨੂ। ਤੇ ਇਹਨੂੰ ਨੇੜੇ ਕਰ ਲਓ ਡਲਾ ਮਾਰ ਕੇ ਇੱਧਰ ਨੂੰ। ਤੇ ਇੱਕ ਉਧਰਲੇ ਪਾਸੇ ਆ ਰਿਹਾ ਬੈਕ ਸਾਈਡ। ਲਓ, ਇਹਨੂੰ ਡਲਾ ਮਾਰ ਕੇ ਨੇੜੇ ਕਰੋ ਇੱਧਰ ਨੂੰ। ਤਾਂ ਕੱਚਾ ਵੱਜ ਗਿਆ ਵੀਰੀ। ਤੇ ਸਾਨੂੰ ਭੁਲੇਖਾ ਪਿਆ ਸੀ ਤੇ ਉਹਦੇ ਕਾਰਨ 100% ਚਾਂਸ ਹੁੰਦੇ ਇੱਥੇ ਨਾਰੀਅਲ ਹੋਣ ਦੇ। ਤੇ ਪਹਿਲਾਂ ਉਹ ਤੁਹਾਨੂੰ ਇੱਧਰ ਵੀਰੇ, ਇੱਧਰ ਵੱਡੇ ਵੀਰ ਸ਼ੂਟ ਕਰਾਓ। ਉਹ ਜਾ ਰਿਹਾ ਸੂਏ ਦੇ ਵਿੱਚ ਛੋਲਕ, ਆ ਜਾਓ, ਤੁਹਾਨੂੰ ਉੱਥੇ ਵੀਡੀਓ ਦਿਖਾਵਾਂਗੇ। ਤੇ ਮਗਰੋਂ ਕੋਈ ਵਾਰਦਾਤ ਹੋਈ ਲੱਗਦੀ ਆ, ਜਿਹੜੇ ਹਿਸਾਬ ਨਾਲ ਛੋਲਕ ਜੇ ਆ ਰਹੇ ਆ। ਤੇ 100% ਅੱਜ ਕੱਚਾ ਵੱਜ ਗਿਆ। ਤੇ ਦਿਖਾ ਦੇ ਵੀਰੇ, ਉਧਰ ਨੇੜੇ ਕਰਕੇ ਦਿਖਾ ਦੇ। ਦੂਰੋਂ ਤਾਂ ਸਾਨੂੰ ਇੰਜ ਹੀ ਲੱਗਿਆ ਸੀ ਕਿ ਨਾਰੀਅਲ ਹੀ ਆ, ਪਰ ਉਹ ਨੇੜੋਂ ਪਤਾ ਲੱਗਿਆ ਵੀ ਇਹ ਤਾਂ ਉੱਤੋਂ ਖੁੱਦੋ ਵਾਂਗੂ ਮੜ੍ਹੀਆਂ ਪਿੱਛੋਂ ਪਾਟੀਆਂ ਲੀਰਾਂ, ਉਹ ਗੱਲ ਬਣ ਗਈ। ਮਿਲਦੇ ਆਂ ਅਗਲੀ ਵੀਡੀਓ 'ਚ। ਕਰਕੇ ਵੀਰੇ ਅੱਜ ਸਾਡਾ ਮਤਲਬ ਨਾਰੀਅਲ ਦਾ ਪ੍ਰੋਜੈਕਟ ਕੈਂਸਲ ਹੋ ਗਿਆ ਤੇ ਉਸ ਤੋਂ ਬਾਅਦ ਅਸੀਂ ਚੱਲੇ ਆਂ ਇੱਧਰਲੇ ਪਾਸੇ। ਵੀਰੇ ਝਾਤੀ ਮਰਾ ਦੇ, ਉਹ ਸਾਹਮਣੇ ਬਾਗ ਦਿਸ ਰਿਹਾ ਗਾ ਕਿੰਨੂਆਂ ਦਾ, ਤੇ ਉੱਥੇ ਚੱਲੇ ਆਂ ਹੁਣ ਅਸੀਂ ਕਿੰਨੂ ਖਾਣ ਤੇ ਤੁਹਾਨੂੰ ਵਿਖਾਵਾਂਗੇ ਵੀ ਕਿੰਨੂ ਮਿਲਦੇ ਆ ਕਿ ਨਹੀਂ। ਕਰਕੇ ਵੀਰੇ ਅੱਜ ਸਾਡਾ ਮਤਲਬ ਨਾਰੀਅਲ ਦਾ ਪ੍ਰੋਜੈਕਟ ਕੈਂਸਲ ਹੋ ਗਿਆ ਤੇ ਉਸ ਤੋਂ ਬਾਅਦ ਅਸੀਂ ਚੱਲੇ ਆਂ ਇੱਧਰਲੇ ਪਾਸੇ। ਵੀਰੇ ਝਾਤੀ ਮਰਾ ਦੇ, ਉਹ ਸਾਹਮਣੇ ਬਾਗ ਦਿਸ ਰਿਹਾ ਗਾ ਕਿੰਨੂਆਂ ਦਾ, ਤੇ ਉੱਥੇ ਚੱਲੇ ਆਂ ਹੁਣ ਅਸੀਂ ਕਿੰਨੂ ਖਾਣ ਤੇ ਤੁਹਾਨੂੰ ਵਿਖਾਵਾਂਗੇ ਵੀ ਕਿੰਨੂ ਮਿਲਦੇ ਆ ਕਿ ਨਹੀਂ। ਵੈਸੇ ਤਾਂ ਉੱਥੇ ਬਾਗ ਦੇ ਵਿੱਚ ਉਜਾੜਾ ਜਿਵੇਂ ਆਪਾਂ ਕਹਿ ਦਿੰਦੇ ਆਂ ਪੈ ਗਿਆ। ਹਾਂਜੀ, ਓਕੇ ਵੀਰੇ। ਵੀਰੇ ਇੱਧਰ ਹੋ ਜਗੇ ਵੱਟੇ ਵੱਟ।
ਨਹੀਂ, ਉਸ ਬਾਅਦ ਕਹਿਣਾ ਹੁਣ ਮਿਲਦੇ ਆ ਬਾਗ 'ਚ।
ਐਂ ਦੀ, ਐਂ ਦੀ, ਨੇੜੇ, ਨੇੜੇ, ਨੇੜੇ।
ਹੁਣ ਕਹਿ ਮਿਲਦੇ ਆ ਬਾਗ 'ਚ।
ਓਕੇ।
ਹੁਣ ਬਾਗ 'ਚ ਮਿਲਦੇ ਆਂ ਜੀ। ਆਹ ਵੇਖੋ ਜੀ, ਤੁਰੇ ਜਾਂਦੇ ਆ ਵੱਟੋ ਵੱਟੀ। ਚੈੱਕ ਕਰੋ ਮਾੜਾ ਜਿਹਾ। ਜਾਈ ਜਾਂਦੇ ਆ। ਮਿਲਦੇ ਆ ਹੁਣ ਬਾਗ ਦੇ ਵਿੱਚ।
ਵੀ ਹੋਊਗਾ ਕਿੰਨੂ ਸ਼ਿੰਨੂ ਵੀਰੇ।
ਅਸੀਂ ਬਾਗ ਦੇ ਵਿੱਚ ਐਂਟਰ ਹੋ ਚੁੱਕੇ ਆਂ ਜੀ। ਆਹ ਵੇਖੋ, ਬਾਗ ਦੇ ਵਿੱਚ ਐਂਟਰ ਹੋ ਗਏ ਆਂ। ਆਹ ਵੇਖੋ ਜੀ, ਇਹ ਸਾਨੂੰ ਕੁਛ ਵੀ ਨਹੀਂ ਮਿਲਿਆ। ਉਹ ਸਾਹਮਣੇ ਦੇਖ ਲੈ, ਸਾਹਮਣੇ ਵੇਖ ਲੈ ਜੇ ਕੁਛ ਮਿਲ ਗਿਆ ਤਾਂ ਜੀ। ਆਹ ਵੇਖੋ, ਕਿੰਨੂ ਜਮਾਂ ਈ ਖਰਾਬ ਹੋਏ ਪਏ ਆ ਜੀ, ਜਮਾਂ ਹੀ ਕਿੰਨੂ ਖਰਾਬ ਹੋਏ ਪਏ ਆ, ਯਾਨੀ ਕਿੰਨੂ ਹੈ ਹੀ ਨਹੀਂ ਗੇ। ਅਸੀਂ ਤਾਂ ਮਾੜੇ ਮੋਟੇ ਲੱਭਣ ਆਏ ਸੀਗੇ।
ਇੱਧਰ ਨੂੰ ਉਹ ਲੱਗਦਾ ਗੱਠੜ ਜਿਹਾ।
ਆਹ ਵੇਖੋ, ਤੁਰੇ ਫਿਰਦੇ ਆਂ ਜੀ ਅਸੀਂ, ਸਾਨੂੰ ਅਜੇ ਤੱਕ ਕੋਈ ਕਿੰਨੂ ਨਹੀਂ ਲੱਭਿਆ। ਚਲੋ ਠੀਕ ਹੋਈ, ਮੈਨੇ ਜੇ ਕੋਈ ਲੱਭਦਾ ਤਾਂ ਦੱਸਦੇ ਆ ਤੁਹਾਨੂੰ ਜੀ। ਆਹ ਵੇਖੋ, ਕੋਈ ਕਿੰਨੂ ਨਹੀਂ ਲੱਭਿਆ ਹਜੇ ਤਾਈਂ। ਕਿੰਨੂ ਤਾਂ ਇੱਕ ਵੀ ਨਹੀਂ ਹੈਗਾ। ਆਹ ਇੱਕ ਮੁੰਡਾ ਚੱਕੀ ਬੈਠਾ ਕੇਰ ਜਿਹੀ, ਮਾੜੀ ਦਿਖਾਈਂ ਯਾਰ ਵੀ। ਆਹ ਵੇਖ, ਜਮਾਂ ਹੀ ਖਰਾਬ ਕਿੰਨੂ ਆ ਇਹ। ਤੁਰੇ ਤਾਂ ਫਿਰਦੇ ਆ, ਜੇ ਕੋਈ ਮਿਲ ਗਿਆ ਤਾਂ ਕਿੰਨੂ। ਉਹ ਬੂਟੇ ਤੇ ਆ, ਉਹ ਬੂਟੇ ਤੇ ਆ ਰਹੇ। ਆਹ ਵੇਖ, ਹੁਣ ਤੁਰਿਆ ਨਹੀਂ।
ਤੇ ਜਿੱਦਾਂ ਆਹ ਛੋਟੇ ਮੋਟੇ ਹੈਗੇ ਆ, ਉਹ ਲੱਗਿਆ ਵੀਰੇ, ਇਹਨਾਂ ਨੂੰ ਏਦਾਂ ਹੀ ਚੱਲਦਾ ਹੁੰਦਾ ਇਹ। ਹਾਂ, ਉਹ ਵੀ ਵੀਰੇ, ਇਹ ਐਂ ਖਾਣ ਵਾਲੇ ਹੁੰਦੇ ਆ।
ਕਿਵੇਂ ਲੱਗਿਆ ਜੀ ਕਿੰਨੂ?
ਬਹੁਤ ਸਿਰਾ ਵੀਰੇ। ਜਾਂਦੀ ਆ ਚੋਰ ਦੀ ਪੱਗ ਸੀ। ਉਹ ਸਾਹਮਣੇ ਬੂਟੇ ਤੇ ਦੇਖੋ ਵੀਰੇ, ਉਹ ਸਾਹਮਣੇ ਖੜਾ, ਦੋ ਉਧਰ ਖੜੇ ਆ ਤੇ ਦੋ ਇੱਧਰਲੇ ਪਾਸੇ ਖੜੇ ਆ ਵੀਰੇ ਕਿੰਨੂ। ਛੋਟੇ ਵੀਰੇ, ਇਹ ਵੀ ਤੋੜ ਲਾ ਦੋਵੇਂ ਹੀ। ਇਹ ਨਹੀਂ, ਇਹ ਨਹੀਂ ਵੀਰੇ, ਉਹ ਤਾਂ ਲੱਗਿਆ ਇੱਕ। ਹੱਥ ਨਾ ਪਹੁੰਚੇ, ਥੂ ਕੌੜੀ ਵਾਲੀ ਗੱਲ ਬਣ ਗਈ। ਤੇ ਏਦਾਂ ਹੀ ਭਾਲ ਭਾਲ ਭਾਲਣੇ ਪੈਣੇ ਆ ਤੁਰ ਫਿਰ ਕੇ ਵੀਰੇ। ਲਓ ਸਰ ਜੀ, ਟੇਸਟ ਚੈੱਕ ਕਰੋ ਤੇ ਆਜੋ ਮਿਲਦੇ ਆ। ਵੀਰੇ 100% ਆ ਵੀ, ਨਹੀਂ, ਇਹ ਨਹੀਂ ਸੈੱਟ ਬੈਠਣਾ। ਉਹ ਸਹੀ ਆ ਭਾਜੀ, ਉਹ ਸਹੀ ਰਹੂਗਾ।
ਉਹ ਉੱਚਾ ਬਾਹਲਾ ਯਾਰ।
ਨਹੀਂ, ਉੱਥੇ ਪੈਰ ਧਰ ਕੇ ਤੋੜ ਲਓ ਮਾੜਾ ਜਿਹਾ।
ਕੋਈ ਨਹੀਂ, ਹੋਰ ਆਪਾਂ ਚੱਲਦੇ ਆਂ। ਹਾਂਜੀ, ਹਾਂ, ਤੇਰੇ ਸਾਨੂੰ ਦੋ ਕਿੰਨੂ ਲੱਭ ਗਏ ਜੀ। ਆਹ ਮਾੜਾ ਚੈੱਕ ਕਰੋ ਜੀ, ਦੋ ਕਿੰਨੂ ਲੱਭ ਚੁੱਕੇ ਆ।
ਹਾਂਜੀ। ਇਹ ਇੱਧਰਲੇ ਪਾਸੇ ਵੇਖ ਲਓ ਵੀਰੇ। ਆਹ ਸੈੱਟ ਰਹੂਗਾ ਜੀ, ਆਹ ਖੜਾ ਇੱਧਰਲੇ ਪਾਸੇ।
ਇਹ ਖਰਾਬ ਆ ਜੀ, ਨਹੀਂ।
ਨਹੀਂ, ਨਹੀਂ, ਆਹ ਥੱਲੜੇ ਪਾਸੇ ਵੀਰੇ।
ਚੱਕ ਲਓ ਫਿਰ।
ਪਕੜੋ ਮਾਈਕ।
ਇੱਥੇ ਲਾ ਲਓ। ਮਾਈਕ ਸਾਨੂੰ ਫੜਾ ਗਿਆ ਮੁੰਡਾ। ਬਹੁਤ ਮੁਸ਼ਕਲ ਨਾਲ ਤੋੜ ਰਿਹਾ ਕਿੰਨੂ।
ਕੋਈ ਆ ਵੀ ਨਾ ਜਾਵੇ ਬਈ।
ਆਜੋ ਵੀਰੇ, ਇਹ ਇੱਕ ਵਾਰੀ ਆਪਾਂ ਇਕੱਠੇ ਕਰ ਲਓ ਵੀਰੇ, ਜੇਬ ਚ ਪਾ ਲਓ। ਵੱਡੇ ਵੀਰੇ, ਇੱਧਰ ਝਾਤੀ ਮਰਾ ਦੇ। ਹੋਰ ਆ ਵੀਰੇ। ਇਹ ਮੈਨੂੰ ਕੰਮ ਦਾ ਨਹੀਂ ਲੱਗਦਾ। ਆਜੋ ਵੀਰੇ। ਓ ਹੋ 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 ਹੋ।
No, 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 this is not fine.
No, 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 ये वाला। ये वाला सही है।
ਨਹੀਂ, ਇਹ ਖਤਰਨਾਕ ਹੈ।
ਨਹੀਂ ਭਾਜੀ, ਸਹੀ ਆ। ਹੋਰ ਦੇਖੋ।
ਆਹ ਵੇਖੋ, ਇਹ ਤਾਂ ਸਾਨੂੰ ਦੋ ਹੀ ਕਿੰਨੂ ਲੱਭਿਆ। ਮਾੜਾ ਚੈੱਕ ਕਰਦੇ ਯਾਰ, ਆਹ ਵੇਖੋ, ਇੱਕ ਤਾਂ ਆ ਰਿਹਾ, ਇੱਕ ਆ ਰਿਹਾ ਜੀ, ਇੱਕ ਖਾਈ ਜਾਂਦੇ ਤੇ ਇੱਕ ਖਾ ਲਿਆ ਮੈਂ। ਸਾਰਾ ਬਾਗ ਵੇਖ ਲਿਆ, ਤੇ ਕੁਛ ਨਹੀਂ ਲੱਭਿਆ, ਮਾੜਾ ਮੋਟਾ ਹੀ। ਕੱਲੀ ਕੇਰ ਹੀ ਰਹਿ ਗਈ ਆ।
ਆਹ ਸਹੀ ਆ ਭਾਜੀ।
ਮਾੜਾ ਤੋੜ ਕੇ ਦੇਖੋ ਜੀ। ਆਹ ਵੇਖੋ ਜੀ, ਇੱਕ ਕਿੰਨੂ ਤਾਂ ਲੱਭ ਗਿਆ।
ਨੇੜੇ ਕਰੋ।
ਹਾਂਜੀ, ਆਹ ਮਾੜਾ ਤੋੜੋ ਜੀ।
ਹੱਥ ਨਾਲ ਨੇੜੇ ਕਰੋ ਟਾਹਣੀ।
ਮੈਂ ਹੀ ਚੱਲ ਹੈਲਪ ਕਰਾ ਦਿੰਦਾ ਜੀ। ਹਾਂ। ਇਹ
ਪਕੜੋ ਜੀ ਤੁਸੀਂ।
ਇਹ ਆ ਲੈ, ਹੁਣ ਕਿੰਨੂ ਤੋੜਦੇ ਇਹ ਆ। ਖਰਾਬ ਆ ਯਾਰ, ਪੋਲਾ ਹੀ ਬਹੁਤ ਆ।
ਨਹੀਂ, ਨਹੀਂ, ਸਹੀ ਆ। ਹੋਰ ਵੇਖੋ।
ਆ ਥੂ। ਆ ਜਮੀ ਖਰਾਬ ਆ। ਉਹ ਖਰਾਬ ਤਾਂ ਕਿੰਨੂ ਨਿਕਲ ਗਿਆ। ਹੋਰ ਲੱਭਦੇ ਫਿਰਦੇ ਆ ਕੋਈ ਹੁਣ।
ਅੱਜ ਇੱਧਰ ਆ ਜਾ।
ਹੋਰ ਹੈ ਵੀਰੇ, ਹੋਰ ਹੈ ਇੱਕ।
ਉੱਧਰ ਚੱਲਦੇ ਆ।
ਉਧਰ ਬਾਅਦ ਮੇਂ ਜਾਂਦੇ ਆ ਜੀ, ਤੁਰੇ ਫਿਰਦੇ ਆ ਜੀ। ਲਾਈਕ ਕਰ ਦਿਆ ਕਰੋ ਮਾੜੇ। ਆ ਵੇਖ ਕਿੰਨੂ ਲੱਭ ਗਿਆ। ਉੱਚਾ ਬਹੁਤ ਹੈ, ਖਰਾਬ ਹੋਣਗੇ।
ਹੋਰ ਕਿਹੜੇ ਪਾਸੇ ਸੀ?
ਇੱਧਰਲੇ ਪਾਸੇ ਆ ਵੀਰੇ। ਆ ਰਿਹਾ ਜੀ ਇੱਕ ਹੋਰ ਹੈ ਜੀ। ਆ ਮਾੜੇ ਚੈੱਕ ਕਰੋ ਜੀ। ਆ ਵੇਖੋ ਜੀ, ਆ ਰਹੇ ਕਿੰਨੂ ਆਪਣਾ। ਆ ਵੇਖ, ਹੁਣ ਮੈਂ ਤੋੜਨੇ ਆ ਨਹੀਂ ਕਿੰਨੂ। ਲੱਗਦਾ ਕੋਈ ਆ ਗਿਆ। ਜਾਂਦੇ ਜੀ ਹੁਣ। ਲੱਗਦਾ ਹੁਣ ਭੱਜਣਾ ਪਊਗਾ। ਲੱਗਦਾ ਕੋਈ ਆ ਗਿਆ ਜੀ। ਤੁਰੇ ਜਾਂਦੇ ਜੀ। ਹੁਣ ਵੀ ਭੱਜਣਾ।
ਚਲੋ ਠੀਕ ਹੋਈ, ਅਗਲਾ ਵਲੌਗ ਬਾਅਦ ਨੂੰ ਮਿਲਦੇ ਹਾਂ। ਚੈੱਕ ਕਰੋ, ਕਿੰਨੂ ਚੈੱਕ ਹੁੰਦਾ ਹੈ। ਆ ਸਾਨੂੰ ਦੋ ਹੀ ਕਿੰਨੂ ਮਿਲੇ ਜੀ। ਓਕੇ, ਜਾਨੇ। ਵਧੀਆ ਨਿਕਲੇ ਜੀ। ਬਾਕੀ ਦਾ ਤਾਂ ਖਰਾਬ ਹੀ ਨਿਕਲਿਆ ਐਵੇਂ। ਆ ਵੇਖੋ ਜੀ, ਚੈੱਕ ਕਰੋ। ਸਾਨੂੰ ਇੱਕ ਬੂਟਾ ਦਿਖਿਆ, ਉੱਤੇ ਲੱਗਦਾ ਵਾਹਵਾ ਗੇ। ਉੱਤੇ ਜਾਂਦੇ, ਕਿਸੇ ਨੇ ਆਵਾਜ਼ ਮਾਰਤੀ ਸੀ ਤੇ ਹੁਣ ਅਸੀਂ ਜਾਂਦੇ ਆ। ਆਹ ਵੇਖੋ, ਆਹ ਬੂਟੇ ਤੇ ਕਿੰਨੂ ਲੱਗਦਾ ਜਿਵੇਂ ਹੋਣਗੇ, ਬਾਹਲੀ ਦੂਰ ਦੀਂਹਦਾ ਨਹੀਂ। ਆ ਮੁੰਡਾ ਜਾਂਦਾ ਕਿੰਨੂ ਤੋੜ, ਪਿੱਛੇ ਪਿੱਛੇ ਤੁਰ ਪਏ ਆ। ਕੋਈ ਹੈਗਾ ਲੱਗਦਾ। ਹੁਣ ਅਸੀਂ ਤੁਰੇ ਜਾਂਦੇ, ਕਿੰਨੂ ਇਹ ਵੇਖਣ ਆਏ ਅਸੀਂ। ਲੱਗਦਾ ਕੋਈ ਹੈਗਾ ਜਿਵੇਂ। ਆ ਵੇਖੋ ਜੀ, ਕਿੰਨੂ ਖਾ ਰਹੇ ਆ। ਆਵੇ ਮਾੜਾ। ਚਲੋ ਜੀ, ਹੁਣ ਅਸੀਂ ਘਰੇ ਜਾਂਦੇ ਜੀ। ਬਸ ਜੀ, ਠੀਕ ਹੋ ਜੀ, ਓਕੇ ਜੀ, ਜਾਂਦੇ ਹਾਂ ਘਰੇ, ਮਿਲਦੇ ਆ ਅਗਲੇ ਵਲੌਗ 'ਚ। ਠੀਕ ਹੋ ਜੀ।